3.5 ਲੱਖ ਦਾ ਆਪਾਂ ਘਰ ਲੈ ਕੇ ਪਹੁੰਚੇ ਹਾਂ। ਰੇਟ ਸਹੀ ਸੁਣਿਆ ਜੀ, 3.5 ਲੱਖ ਰੁਪਿਆ, ਰਜਿਸਟਰੀ ਵਾਲੀ ਜਗ੍ਹਾ ਹੈ। ਬਾਕੀ ਪੂਰੀ ਗੱਲ ਕਰਦੇ ਹਾਂ, ਸਾਰਾ ਕੁਝ ਤੁਹਾਨੂੰ ਦੇਖਣ ਨੂੰ ਮਿਲੂਗਾ। ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ। ਜੇ ਤੁਸੀਂ ਵੀ ਐਡ ਕਰਵਾਉਣੀ ਹੈ, ਕਿਸੇ ਵੀ ਏਰੀਆ 'ਚ ਤੁਸੀਂ ਦੇਖ ਰਹੇ ਹੋ ਜੀ, ਤੁਹਾਡੇ ਕੋਲੇ ਘਰ, ਕੋਠੀ, ਮਕਾਨ ਹੈ, ਆਪਣੇ WhatsApp number ਤੇ ਭੇਜੋ। ਨੰਬਰ ਆਪਣਾ 73800 ਪੂਰਾ 26173। ਇੱਕ ਵੀਡੀਓ ਪੂਰੀ ਜਾਣਕਾਰੀ 10-12 ਫੋਟੋਆਂ ਭੇਜ ਕੇ ਫ੍ਰੀ ਚ ਐਡ ਲਗਵਾਓ ਤੁਸੀਂ ਵੀ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market channel ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਅੱਜ ਰੇਟ ਤੁਹਾਨੂੰ ਜਮਾਂ ਸਸਤਾ ਦੇਖਣ ਨੂੰ ਮਿਲੂਗਾ ਜੀ, 3.5 ਲੱਖ ਰੁਪਿਆ ਇੱਕ ਵਾਰੀ ਡਿਮਾਂਡ ਹੈ, ਕੋਈ ਫਿਕਸ ਰੇਟ ਨਹੀਂ ਹੈਗਾ ਜੀ, ਮੌਕੇ ਤੇ ਘਾਟਾ ਵਾਧਾ ਕੀਤਾ ਜਾਊਗਾ। ਤੇ ਜਿਹੜੀ ਇਹਨਾਂ ਨੂੰ ਗਲੀ ਲੱਗਦੀ ਹੈ ਘਰ ਨੂੰ, ਉਹ ਵੀ ਪੂਰੀ ਵਧੀਆ ਲੱਗਦੀ ਹੈ। ਬਾਕੀ ਗੱਲ ਕਰਦੇ ਹਾਂ ਤੇ ਵੀਡੀਓ ਆਪਾਂ ਸ਼ੁਰੂ ਕਰ ਲਈ। ਜਦੋਂ ਆਪਾਂ ਐਂਟਰ ਕਰਦੇ ਹਾਂ ਜੀ, ਪਹਿਲਾਂ ਤਾਂ ਇੱਕ ਦਰਵਾਜ਼ਾ ਮਿਲੂਗਾ ਆਪਾਂ ਨੂੰ ਤੇ ਦਰਵਾਜ਼ੇ ਦੇ ਵਿੱਚ ਹੀ ਇੱਕ ਪਾਸੇ ਆਪਾਂ ਨੂੰ ਇੱਕ ਕਮਰਾ ਦੇਖਣ ਨੂੰ ਮਿਲੂਗਾ ਜੀ। ਬਾਕੀ ਤੁਸੀਂ ਕਮਰਾ ਦੇਖ ਲਓ, ਵਧੀਆ ਕਮਰਾ ਬਣਿਆ ਹੋਇਆਗਾ। ਤੇ ਨੀਚੇ ਆਪਾਂ ਜੇ ਫਰਸ਼ ਦੀ ਗੱਲ ਕਰੀਏ ਤਾਂ ਵਧੀਆ ਫਰਸ਼ ਇਹਨਾਂ ਨੇ ਲਗਵਾਇਆ ਹੋਇਆ। ਘਰ ਠੀਕ ਹੈ ਜੀ ਰੇਟ ਦੇ ਹਿਸਾਬ ਨਾਲ। ਬਾਕੀ ਰੇਟ ਤੁਸੀਂ ਆਪ ਹੀ ਦੇਖ ਲਓ, 3.5 ਲੱਖ ਦੇ ਵਿੱਚ ਅੱਜ ਕੱਲ੍ਹ ਕੀ ਆਉਂਦਾ ਜੀ। ਆਪਾਂ ਨੂੰ ਜਗ੍ਹਾ ਵੀ ਮਿਲ ਰਹੀ ਹੈ ਜੀ ਤੇ ਘਰ 'ਚ ਕਮਰੇ ਵੀ ਬਣੇ ਹੋਏ ਨੇ। ਬਾਕੀ ਵਧੀਆ ਘਰ ਆਪਾਂ ਨੂੰ ਮਿਲ ਰਿਹਾ ਹੈ, ਰਜਿਸਟਰੀ ਵਾਲੀ ਜਗ੍ਹਾ। ਬਾਕੀ ਕੱਲੀ ਕੱਲੀ ਆਪਾਂ ਗੱਲ ਕਰ ਰਹੇ ਹਾਂ, ਵੀਡੀਓ 'ਚ ਤੁਸੀਂ ਸਾਰਾ ਕੁਝ ਦੇਖੋਗੇ। ਤੇ ਇੱਕ ਪਾਸੇ ਬਾਥਰੂਮ ਵਗੈਰਾ ਆਪਾਂ ਨੂੰ ਮਿਲ ਜੂਗਾ, ਤਿਆਰ ਤਾਂ ਨਹੀਂ ਕਰਵਾਇਆ ਹੋਇਆ ਬਾਥਰੂਮ ਬੂਥਰੂਮ, ਬਾਕੀ ਮਿਲ ਜ਼ਰੂਰ ਜਾਊਗਾ। ਤੇ ਇਹ ਆਪਾਂ ਨੂੰ ਇੱਕ ਛੋਟਾ ਜਿਹਾ ਕਮਰਾ ਮਿਲ ਜੂਗਾ ਜੀ, ਇੱਕ ਸੁਭਾਤ ਵਾਂਗੂ ਸੁਭਾਤ ਹੀ ਆ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਜੀ, ਨਿੱਕਾ ਜਿਹਾ ਬਿਲਕੁਲ। ਤੇ ਉੱਪਰ ਆਪਾਂ ਜੇ ਗੱਲ ਕਰੀਏ ਛੱਤ ਦੀ ਤਾਂ ਟਾਇਲ ਬੱਤੀ ਵਾਲੀ ਗਾਡਰ ਵਾਲੀ ਆਪਾਂ ਨੂੰ ਛੱਤ ਮਿਲੂਗੀ। ਤੇ ਥੋੜ੍ਹਾ ਜਿਹਾ ਆਪਾਂ ਹੋਰ ਅੱਗੇ ਚੱਲਾਂਗੇ ਤਾਂ ਆਪਾਂ ਨੂੰ ਇੱਕ ਕਮਰਾ ਦੇਖਣ ਨੂੰ ਮਿਲੂਗਾ ਜੀ। ਕਮਰਾ ਵੀ ਵਧੀਆ ਬਣਿਆ ਹੋਇਆ, ਬਾਕੀ ਤੁਹਾਨੂੰ ਮੈਂ ਦਿਖਾ ਵੀ ਦਿੰਦਾ ਅੰਦਰ ਜਾ ਕੇ। ਬਾਕੀ ਲਾਈਟਿੰਗ ਲੂਟਿੰਗ ਦਾ ਵਧੀਆ ਕੰਮ ਹੋਇਆ ਤੇ ਮੀਟਰ ਵਗੈਰਾ ਲੱਗਿਆ ਹੋਇਆ, ਪਾਣੀ ਦੀ ਸਪਲਾਈ ਵਧੀਆ ਹੈ, ਬਾਕੀ ਸਾਰਾ ਕੁਝ ਵਧੀਆ ਜੀ, ਰੇਟ ਵੀ ਵਧੀਆ। ਤੇ ਕਈ ਦਿਨਾਂ ਤੋਂ ਆਪਾਂ ਬਹੁਤ ਸਸਤੇ ਰੇਟਾਂ ਦੇ ਵਿੱਚ ਘਰ ਤੇ ਮਕਾਨ ਲੈ ਕੇ ਆ ਰਹੇ ਹਾਂ ਜੀ। ਕਈ ਦਿਨਾਂ ਤੋਂ ਆਪਾਂ 6 ਲੱਖ, 7 ਲੱਖ, 10 ਲੱਖ, 12 ਲੱਖ, ਬਸ ਇੰਨੇ ਕੁ ਰੇਟ ਤੱਕ ਘਰ, ਕੋਠੀ, ਮਕਾਨ ਲੈ ਕੇ ਆ ਰਹੇ ਹਾਂ ਜੀ। ਇੰਨੇ ਘੱਟ ਰੇਟ ਤੁਹਾਡੀ ਫਰਮਾਇਸ਼ ਤੇ ਹੀ ਲੈ ਕੇ ਆ ਰਹੇ ਹਾਂ ਜੀ। ਆਪਣੇ ਕੋਲੇ ਕੋਠੀਆਂ ਤਾਂ ਹੋਰ ਵੀ ਬਹੁਤ ਸਾਰੀਆਂ ਪਹੁੰਚੀਆਂ ਪਈਆਂ 60-60, 70-70 ਲੱਖ ਤੱਕ, ਤੇ ਬਾਕੀ ਆਪਾਂ ਤੁਹਾਡੀ ਫਰਮਾਇਸ਼ ਤੇ ਘੱਟ ਰੇਟਾਂ ਦੇ ਘਰ ਕਈ ਦਿਨਾਂ ਤੋਂ ਪਾ ਰਹੇ ਹਾਂ ਜੀ। ਤੁਸੀਂ ਬਹੁਤ ਜ਼ਿਆਦਾ ਕਮੈਂਟ ਕਰ ਰਹੇ ਹੋ ਵੀ ਸਾਨੂੰ ਕੋਈ ਸਸਤੇ ਜਿਹੇ ਘਰ ਦਿਖਾਓ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜੇ ਤੁਹਾਨੂੰ ਇਹ ਘਰ ਵਧੀਆ ਲੱਗੇ, ਪਸੰਦ ਆਵੇ ਤਾਂ ਮਾਲਕ ਨਾਲ ਤੁਸੀਂ ਡਾਇਰੈਕਟ ਗੱਲ ਕਰ ਸਕਦੇ ਹੋ। ਬਾਕੀ ਮੋਬਾਈਲ ਨੰਬਰ ਤੁਹਾਨੂੰ ਸਕਰੀਨ ਤੇ ਮਿਲ ਗਿਆ ਹੋਊਗਾ ਮਾਲਕ ਦਾ ਨੰਬਰ, ਤੁਹਾਨੂੰ ਮੈਂ ਨੋਟ ਕਰਵਾ ਦੇਣਾ ਜੀ। ਜਿਹੜੇ ਮਾਲਕ ਨੇ ਉਹਨਾਂ ਦਾ ਨੰਬਰ ਹੈ ਜੀ 6280911099। ਦੁਬਾਰਾ ਫਿਰ ਤੋਂ ਮੈਂ ਕਨਫਰਮ ਕਰਵਾ ਦੇਣਾ, 6280911099।
ਜਿਹੜੀ ਵੀ ਗੱਲ ਕਰਨੀ ਹੋਈ ਕਿਸੇ ਵੀ ਤਰ੍ਹਾਂ ਦੀ ਤਾਂ ਮਾਲਕ ਨਾਲ ਤੁਸੀਂ ਗੱਲ ਕਰ ਲਿਓ ਜੀ, ਤੇ ਮਾਲਕ ਨਾਲ ਗੱਲ ਕਰਕੇ ਤੇ ਜਾ ਕੇ ਤੇ ਤੁਸੀਂ ਦੇਖ ਕੇ ਤੇ ਇਹ ਘਰ ਖਰੀਦ ਸਕਦੇ ਹੋ ਜੀ। ਬਾਕੀ ਘਰ ਦੀ ਪੂਰੀ ਵੀਡੀਓ ਸਕਰੀਨ ਤੇ ਚੱਲ ਰਹੀ ਹੈ, ਬਾਕੀ ਤੁਸੀਂ ਦੇਖ ਵੀ ਲਈ। ਜੇ ਆਪਾਂ ਲੋਕੇਸ਼ਨ ਦੀ ਗੱਲ ਕਰੀਏ, ਏਰੀਆ ਦੀ ਗੱਲ ਕਰੀਏ ਤਾਂ ਮੋਗਾ ਮਾਲਕ ਨੂੰ ਏਰੀਆ ਲੱਗਦਾ ਜੀ। ਮੋਗੇ ਤੋਂ 1.5 ਕਿਲੋਮੀਟਰ ਤੇ ਇਹਨਾਂ ਦਾ ਪਿੰਡ ਹੈ ਜੀ, ਰਾਮਨਗਰ ਬਸਤੀ। ਰਾਮਨਗਰ ਬਸਤੀ ਵਿੱਚ ਇਹ ਘਰ ਆਪਾਂ ਨੂੰ ਮਿਲ ਜੂਗਾ। ਬਾਕੀ ਤੁਹਾਨੂੰ ਕਰੈਕਟ ਮੈਂ ਦੱਸ ਦਿੰਦਾ, ਮੋਗੇ ਤੋਂ ਬੂਨਾ ਚੌਂਕ ਤੇ ਬੋਲੀ ਸਾਹਿਬ ਤੋਂ ਥੋੜ੍ਹਾ ਜਿਹਾ ਅੱਗੇ ਰਾਮ ਨਗਰ ਬਸਤੀ ਹੈ ਜੀ, ਉੱਥੇ ਘਰ ਮਿਲ ਜੂਗਾ। ਬਾਕੀ ਜਿਹੜੀ ਗਲੀ ਆ ਉਹ ਵੀ ਪੂਰੀ ਵਧੀਆ ਲੱਗਦੀ ਹੈ। ਮਾਲਕ ਨੇ ਦੱਸਿਆ ਵੀ ਸਵਿਫਟ ਗੱਡੀ ਆ ਜਾ ਸਕਦੀ ਹੈ ਤੇ ਰਜਿਸਟਰੀ ਵਾਲੀ ਜਗ੍ਹਾ ਤੇ ਵੱਡੇ 5 ਮਰਲੇ ਜਗ੍ਹਾ ਆਪਾਂ ਨੂੰ ਮਿਲੂਗੀ ਜੀ। ਵੱਡੇ 5 ਮਰਲੇ ਜਗ੍ਹਾ ਦੇ ਵਿੱਚ ਘਰ ਬਣਿਆ ਹੋਇਆ। ਬਾਕੀ ਤੁਸੀਂ ਦੇਖ ਰਹੇ ਹੋ ਜੀ, ਤੇ ਕਿਸੇ ਨੇ ਜਾ ਕੇ ਇਹ ਘਰ ਦੇਖਣਾ ਹੋਵੇ ਤੁਸੀਂ ਜਾ ਕੇ ਵੀ ਦੇਖ ਸਕਦੇ ਹੋ। ਕੋਈ ਪਹਿਲਾਂ ਗੱਲ ਕਿਸੇ ਵੀ ਤਰ੍ਹਾਂ ਦੀ ਕਰਨੀ ਹੈ ਤੁਸੀਂ ਮਾਲਕ ਨਾਲ ਆਪੇ ਗੱਲ ਕਰ ਲਿਓ। ਮਾਲਕ ਦਾ ਮੋਬਾਈਲ ਨੰਬਰ ਤੁਹਾਨੂੰ ਮੈਂ ਦੱਸ ਹੀ ਦਿੱਤਾ ਤੇ ਗੱਲਬਾਤ ਕਰਨੀ ਹੈ ਜਿਹੜੀ ਵੀ ਕਰੋ ਜੀ। ਬਾਕੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸਿਓ ਮੈਨੂੰ ਕਮੈਂਟ ਕਰਕੇ। ਘਰ ਤੁਹਾਨੂੰ ਕਿਵੇਂ ਦਾ ਲੱਗਿਆ, ਘਰ ਦੀ ਵੀਡੀਓ ਕਿਵੇਂ ਦੀ ਲੱਗੀ, ਰੇਟ ਕਿਵੇਂ ਦਾ ਲੱਗਿਆ ਜਰੂਰ ਦੱਸਿਓ ਜੀ। ਕਮੈਂਟ ਕਰਨਾ ਨਾ ਭੁੱਲਿਓ ਜੀ, ਕਮੈਂਟ ਲਾਜ਼ਮੀ ਕਰਿਓ। ਬਾਕੀ ਜਿਹੜਾ ਇਹ ਘਰ ਹੈ ਜੀ, ਇਹਦਾ ਪੂਰਾ ਕੰਮ ਤਾਂ ਨਹੀਂ ਹੋਇਆ, ਜੇ ਆਪਾਂ ਕਹੀਏ ਵੀ ਸਾਰਾ ਘਰ ਤਿਆਰ ਕੀਤਾ ਕਰਾਇਆ ਆਪਾਂ ਨੂੰ ਮਿਲੂਗਾ, ਇੱਦਾਂ ਦੀ ਗੱਲ ਹੈ ਨਹੀਂ। ਥੋੜ੍ਹਾ ਬਹੁਤਾ ਕੰਮ ਲਾਜ਼ਮੀ ਕਰਵਾਉਣਾ ਪਊਗਾ ਜੀ, ਥੋੜ੍ਹੀ ਜਿਹੀ ਮੁਰੰਮਤ ਵੀ ਕਰਵਾਉਣੀ ਪਊਗੀ। ਬਾਕੀ ਤੁਹਾਡੇ ਸਾਹਮਣੇ ਹੈ, ਤੁਸੀਂ ਸਾਰਾ ਕੁਝ ਦੇਖ ਲਿਆ ਜੀ। ਇਹਨਾਂ ਨੇ ਰੇਟ 3.5 ਲੱਖ ਰੁਪਈਆ ਜਾਇਜ਼ ਹੀ ਲਾ ਕੇ ਭੇਜਿਆ ਗਾ। ਤੇ ਬਾਕੀ ਜੇ ਤੁਸੀਂ ਵੀ ਐਡ ਕਰਵਾਉਣੀ ਹੈ ਜੀ, ਜਿੰਨੇ ਤੁਸੀਂ ਦੇਖ ਰਹੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਮੇਰੇ ਵੱਡੇ ਬਜ਼ੁਰਗ ਕਿਸੇ ਵੀ ਏਰੀਆ 'ਚੋਂ ਤੁਸੀਂ ਦੇਖ ਰਹੇ ਹੋ, ਘਰ ਕੋਠੀ ਮਕਾਨ ਤੁਹਾਡੇ ਕੋਲੇ ਵੇਚਣ ਵਾਸਤੇ ਤੁਸੀਂ ਵੇਚਣਾ ਚਾਹੁੰਦੇ ਹੋ, ਚਾਹੇ ਪਿੰਡ 'ਚੋਂ ਚਾਹੇ ਸ਼ਹਿਰ 'ਚੋਂ, ਜਿੱਥੋਂ ਵੀ ਤੁਸੀਂ ਦੇਖ ਰਹੇ ਹੋ, ਆਪਣਾ ਜਿਹੜਾ WhatsApp number ਹੈ ਪੂਰੀ ਵੀਡੀਓ 'ਚ ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ ਹੈ। ਨੰਬਰ ਹੈ ਜੀ ਆਪਣਾ 738000 ਪੂਰਾ 26173। ਆਪਣੇ ਕੋਲ ਇੱਕ ਵੀਡੀਓ ਪੂਰੀ ਜਾਣਕਾਰੀ, 10-12 ਫੋਟੋਆਂ ਆ ਕੁਛ ਆਪਣੇ WhatsApp number 'ਤੇ ਭੇਜੋ। ਆਪਾਂ ਨੂੰ ਪੁੱਛਣ ਦੀ ਲੋੜ ਵੀ ਹੈ ਨਹੀਂ ਜੀ, ਨਾ ਕੋਈ ਹੈਲੋ ਕਰਕੇ ਭੇਜਣ ਦੀ ਲੋੜ ਹੈ। ਬਸ ਵੀਡੀਓ ਬਣਾਓ, ਫੋਟੋਆਂ ਖਿੱਚੋ ਤੇ ਆਪਣੇ ਕੋਲੇ ਆਪਣੇ ਨੰਬਰ 'ਤੇ ਭੇਜੋ, ਤੁਹਾਡੀ ਐਡ ਛੇਤੀ ਤੋਂ ਛੇਤੀ ਲਗਾ ਦਿੱਤੀ ਜਾਊਗੀ। ਤੇ ਚੈਨਲ ਨੂੰ ਸਬਸਕ੍ਰਾਈਬ ਲਾਜ਼ਮੀ ਕਰ ਲਿਓ ਜੀ, ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ, ਪਹਿਲੀ ਵਾਰ ਜਿੰਨੇ ਚੈਨਲ ਤੇ ਆਏ ਹੋ ਤੇ ਇਸੇ ਤਰ੍ਹਾਂ ਦੀ ਡੇਲੀ ਤੁਸੀਂ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਨੀਚੇ ਤੁਹਾਨੂੰ ਇੱਕ ਸਬਸਕ੍ਰਾਈਬ ਦਾ ਬਟਨ ਮਿਲੂਗਾ, ਜ਼ਰੂਰ ਦੱਬ ਦਿਓ। ਤੇ ਵੀਡੀਓ ਵਧੀਆ ਲੱਗ ਰਹੀ ਹੈ ਤੁਹਾਨੂੰ ਤਾਂ ਲਾਈਕ ਲਾਜ਼ਮੀ ਕਰ ਦਿਓ, ਲਾਈਕ ਕਰਨਾ ਨਾ ਭੁੱਲਿਓ। ਜਿੰਨੇ ਦੇਖ ਰਹੇ ਹੋ ਸਪੋਰਟ ਕਰਿਆ ਕਰੋ ਜੀ। ਬਾਕੀ ਅਗਲੀ ਵੀਡੀਓ 'ਚੋਂ ਕਿਹੜੇ ਏਰੀਏ 'ਚੋਂ ਕਿੰਨੇ ਰੇਟ ਦੇ ਵਿੱਚ ਕਿੱਥੇ ਘਰ ਕੋਠੀ ਮਕਾਨ ਤੁਹਾਨੂੰ ਚਾਹੀਦਾ, ਕਮੈਂਟ ਲਾਜ਼ਮੀ ਕਰਿਓ। ਤੁਹਾਡੇ ਕਮੈਂਟਾਂ ਨੂੰ ਦੇਖ ਕੇ ਹੀ ਆਪਾਂ ਵੀਡੀਓ ਲੈ ਕੇ ਪਹੁੰਚਦੇ ਹਾਂ ਡੇਲੀ ਜੀ। ਤੇ ਮਿਲਦੇ ਹਾਂ, ਠੀਕ ਹੈ ਜੀ। ਬਾਕੀ ਧੰਨਵਾਦ ਜੀ, ਤੁਸੀਂ ਪੂਰੀ ਵੀਡੀਓ ਦੇਖੀ, ਬਹੁਤ ਬਹੁਤ ਸ਼ੁਕਰੀਆ। ਬਾਕੀ ਮਿਲਦੇ ਹਾਂ ਛੇਤੀ ਜੀ ਆਪਾਂ।